ਕੋਈ ਆਣ ਮਿਲਾਵੈ, ਕੋਈ ਆਣ ਮਿਲਾਵੈ। ਵਾਹਿਗੁਰੂ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਪਿਆਰਾ ਮੇਰਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਮਿਲਾ ਦੇ। ਆਪਾਂ ਮਿਲਣ ਵਾਸਤੇ ਆਏ ਸੀ ਪਰ ਖੇਡੇ ਲੱਗ ਗਏ। ਤੇ ਸੁਭਾਵਕ ਹੀ ਮੇਰੀਆਂ ਮਾਤਾਵਾਂ ਬੈਠੀਆਂ, ਜਦੋਂ ਬੱਚਾ ਛੋਟਾ ਹੁੰਦਾ ਨਾ, ਉਹ ਮਾਂ ਦੇ ਇਰਦ ਗਿਰਦ ਰਹਿੰਦਾ। ਕਬੀਰ ਜੈਸੀ ਉਪਜੀ ਪੇੜ ਤੇ, ਜੋ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਾਪਰਾ ਪੁੱਜਹਿ ਨਾ ਰਤਨ। ਕਹਿੰਦੇ ਜਿੱਦਾਂ ਇੱਕ ਪੱਤਾ ਦਰਖਤ ਦੇ ਵਿੱਚੋਂ ਨਿਕਲਦਾ ਤੇ ਕਿੰਨਾ ਕੋਮਲ ਹੁੰਦਾ, ਉਹ ਪੱਤੇ ਨੂੰ ਵਾਰ-ਵਾਰ ਹੱਥ ਲਾਈਏ ਤੇ ਬੜਾ ਆਨੰਦ ਆਉਂਦਾ ਏ। ਤੇ ਕਬੀਰ ਸਾਹਿਬ ਕਹਿੰਦੇ ਕਿਤੇ ਤੋੜ ਹੀ ਨਿਭ ਜੇ ਇਹ ਕੋਮਲਤਾਈ ਤੇ ਕਿੰਨੀ ਵਧੀਆ ਗੱਲ ਹੈ। ਪਰ ਕੀ ਹੋਇਆ, ਉਹ ਕੋਮਲਤਾਈ ਸਮੇਂ-ਸਮੇਂ ਮੁਤਾਬਕ ਗਵਾਚ ਗਈ। ਉਹ ਫਿਰ ਪੱਤਾ ਵੱਡਾ ਹੋਇਆ, ਫਿਰ ਸੁੱਕਿਆ, ਫਿਰ ਤ੍ਰਿਸ਼ਿਆ ਹੋਇਆ ਤੇ ਅੰਤ ਨੂੰ ਜਾਂਦਾ ਜਾਂਦਾ ਸੜਨ ਤੋਂ ਪਹਿਲਾਂ ਜਿਹਦੇ ਹੱਥ 'ਚ ਫਿਰ ਗਿਆ ਉਹਨੂੰ ਲਹੂ ਲੁਹਾਨ ਕਰ ਗਿਆ। ਆਖੋ ਸਤਨਾਮ। ਗੁਰਬਾਣੀ ਗੱਲਾਂ ਕਰਦੀ ਹੈ, ਇਕੱਲੇ ਅਖੰਡ ਪਾਠ ਕਰਾਉਣ ਵਾਸਤੇ ਗੁਰਬਾਣੀ ਨਹੀਂ ਉਚਾਰੀ ਗਈ ਸੰਗਤ ਜੀ। ਇਹ ਸਾਡਾ ਸਕੂਲ ਹੈ, ਇਹ ਗੁਰੂ ਘਰ ਦੇ ਟੀਚਰ ਨੇ ਰਾਗੀ ਸਿੰਘ, Kathawachak ਕਵੀਸ਼ਰ ਸਿੰਘ ਢਾਡੀ। ਮਹਾਰਾਜ ਨੂੰ ਪਤਾ ਸੀ ਵੀ ਮੇਰੀ ਕੌਮ ਦੇ ਟੀਚਰ ਜਿਹੜੇ ਨੇ, ਪ੍ਰਿੰਸੀਪਲ ਜਿਹੜੇ ਹੈੱਡ ਮਾਸਟਰ ਨੇ, ਇਹਨਾਂ ਦਾ ਸਤਿਕਾਰ ਕਰਾਂਗੇ ਤੇ ਪੜ੍ਹਾਉਣਗੇ। ਆਖੋ ਸਤਨਾਮ। ਤੇ ਕਿੰਨੇ ਕਿੰਨੇ ਇਤਿਹਾਸ ਮਹਾਰਾਜ ਸੱਚੇ ਪਾਤਸ਼ਾਹ ਦੇ। ਗਰੀਬ ਨਵਾਜ ਦੇ ਦਰਬਾਰ ਦੇ ਵਿੱਚ ਸਾਡੇ ਵਰਗੇ ਪਤਾ ਨਹੀਂ ਕਿੰਨੇ ਆਏ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਸ਼ਹਿਨਸ਼ਾਹ ਦਾ ਦਰਬਾਰ ਜੇ, ਇੱਥੇ ਚਾਰ ਪਦਾਰਥ ਮਿਲਦੇ ਆ ਜਿਨ੍ਹਾਂ ਨੂੰ ਆਪਾਂ ਸਾਰੇ ਤਰਸਦੇ ਫਿਰਦੇ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਵੀਜ਼ਾ ਮੰਗਦਾ, ਕਿਸੇ ਦਾ ਵਿਆਹ ਨਹੀਂ ਹੁੰਦਾ, ਕਿਸੇ ਨੇ ਕੋਠੀ ਦਾ ਤਰਲਾ ਲਿਆ, ਮਹਾਰਾਜ ਪੈਸੇ ਬਣ ਜਾਣ ਲੈਂਟਰ ਪਾ ਦਈਏ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਆਸੇ-ਪਾਸੇ ਕੋਈ ਸਿਆਣੇ ਕੋਲ ਜਾਂਦਾ, ਕੋਈ ਕਬਰ ਤੇ, ਕੋਈ ਮੱਟੀ ਤੇ, ਬਾਬਾ ਕੋਈ ਰੇਖ ਚ ਮੇਖ ਮਾਰੇ। ਤੇ ਪੰਜਵੇਂ ਪਾਤਸ਼ਾਹ ਕਹਿੰਦੇ ਇੱਧਰ ਆ, ਤੈਨੂੰ ਸਿੱਧੇ ਰਸਤੇ ਪਾਈਏ। ਪ੍ਰਬੰਧਕਾਂ ਨੇ ਸਮਾਗਮ ਰੱਖਿਆ। ਮਹਾਰਾਜ ਸਾਹਿਬ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਵੀ ਜੇ ਤੈਨੂੰ ਚਾਰੇ ਪਦਾਰਥ ਚਾਹੀਦੇ ਤੇ ਸੰਗਤ ਦੀ ਸੇਵਾ 'ਚ ਲੱਗ ਜਾ। ਹੁਣ ਬਾਕੀ ਪਦਾਰਥ ਤੇ ਇੱਥੇ ਬਹੁਤ ਸੰਗਤਾਂ ਵਿੱਚ ਬੈਠੇ ਸਿੰਘ ਸਾਹਿਬ, ਪੰਚ ਸਰਪੰਚ, ਕਈਆਂ ਨੂੰ ਮਹਾਰਾਜ ਨੇ ਸਭ ਕੁਝ ਦਿੱਤਾ, ਪੈਲੀ ਵੀ ਹੈਗੀ, ਕੋਠੀ, ਬੱਚੇ ਬਾਹਰ ਹੈ, ਤੰਦਰੁਸਤੀ। ਪਰ ਚੌਥਾ ਪਦਾਰਥ ਕਿਹੜਾ ਹੈ ਵੀ ਜਦੋਂ ਆਪਾਂ ਸਰੀਰ ਛੱਡਣਾ ਮੁੜ ਕੇ ਜਗ੍ਹਾ ਮਿਲੂ ਕਿ ਨਹੀਂ ਕਿਤੇ? ਇਹ ਮਹਿੰਗਾ ਵਾ। ਬਾਕੀ ਦੇ ਚੀਜ਼ਾਂ ਚਲੋ ਸਮੇਂ ਨਾਲ ਬੱਚੇ ਮਿਹਨਤ ਕਰਨਗੇ, ਅੱਜ ਗਰੀਬੀ ਕੱਲ੍ਹ ਨੂੰ ਦਿਨ ਬਦਲ ਜਾਣਗੇ, ਅੱਜ ਲੀੜੇ ਸਸਤੇ ਕੱਲ੍ਹ ਨੂੰ ਮਹਿੰਗੇ ਪਾਲਾਂਗੇ। ਪਰ ਸਭ ਤੋਂ ਔਖਾ ਚੌਥਾ ਪਦਾਰਥ ਹੈ। ਕਿਹੜੇ ਚਾਰ ਪਦਾਰਥ ਨੇ? ਧਰਮ, ਅਰਥ, ਕਾਮ ਤੇ ਮੋਖ। ਹੁਣ ਧਰਮਿਕ ਦੇ ਵਿੱਚ ਆਪਾਂ ਆਪਣੇ ਆਪ 'ਚ ਅੰਮ੍ਰਿਤਧਾਰੀ ਜਿਹੜੇ ਨਿਤਨੇਮ ਕਰਦੇ ਆ, ਆਰਥਿਕ ਅਵਸਥਾ ਵੀ ਠੀਕ ਹੈ ਵੀ ਜੇ ਰੱਬ ਰੋਟੀ ਦੇਈ ਜਾਂਦਾ, ਪ੍ਰਸ਼ਾਦਾ ਛਕ ਲੈਂਦੇ ਆ। ਕਾਮਨਾ ਵੀ ਚਲੋ ਮਹਾਰਾਜ ਨੇ ਅਜੇ ਤੱਕ ਜੋ ਆਖੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਉਹ ਦੇ ਦਿੱਤਾ। ਆਖੋ ਸਤਨਾਮ। ਸਾਰੇ ਪੜ੍ਹਿਓ ਪੰਕਤੀ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਸਾਰੇ ਪੜ੍ਹ ਲਓ, ਭਲਾ ਹੀ ਹੈ। ਇਹ ਤਾਂ ਪੜ੍ਹਾਈ ਦਾ ਵੀ ਜਿੰਨੇ ਕਦੇ ਇਸ ਮੂੰਹ ਚੋਂ ਇੱਕ ਵਾਰੀ ਵਾਹਿਗੁਰੂ ਨਹੀਂ ਕਿਹਾ, ਕਿਤੇ ਸੰਗਤ ਚੋਂ ਵੀ ਜਪ ਲਏ। ਤਾਂ ਕਰਕੇ ਆ ਸਾਰਾ ਖਰਚਾ ਕੀਤਾ, ਸੱਦੇ ਲੰਗਰ ਚੱਲਣ ਦਿਆ, ਇੱਕ ਸ਼ਬਦ ਦਾ ਇੱਕ ਪਕੌੜਿਆਂ ਦਾ, ਤੇ ਉਹ ਵੀ ਜ਼ਰੂਰੀ ਆ, ਛਕੋ ਜਲ ਪਾਣੀ, ਪਰ ਆ ਵੀ ਸ਼ਬਦ ਇਹ ਲੰਗਰ ਛਕੋ ਜਿਹਦੇ ਨਾਲ ਸਾਡੇ ਘਰ 'ਚ ਬਰਕਤ ਆਵੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ। ਮਹਾਰਾਜ ਕਹਿੰਦੇ ਅੱਜ ਹਰ ਬੰਦਾ ਦੁਖੀ ਆ, ਉਹਦੇ ਮੱਥੇ ਤੇ ਤੇੜੀ ਰੱਬ ਨੇ ਬੜਾ ਕੁਝ ਦਿੱਤਾ, ਨੀਂਦ ਨਹੀਂ ਆਉਂਦੀ, ਅੰਦਰ ਸਾੜ ਪੈਂਦਾ। ਉਹਦਾ ਕਾਰਨ ਕੀ ਹੈ? ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਨਵ ਖੰਡਨ ਕੋ ਰਾਜ ਕਮਾਵੈ। ਆਹਾ ਹਾ। ਪੰਜਵੇਂ ਪਾਤਸ਼ਾਹ ਕਹਿੰਦੇ ਜਿੱਦਾਂ ਸੱਪ ਦੇ ਅੰਦਰ ਜ਼ਹਿਰ ਆ ਨਾ, ਉਹ ਜਿੱਥੇ ਥੁੱਕ ਦਿੰਦਾ ਪੈਰ ਗਾਲ ਦਿੰਦਾ। ਕਈ ਬੰਦੇ ਬੀਬੀਆਂ ਵੀ ਐਸ ਅਵਸਥਾ ਦੇ ਮਾਲਕ ਐ ਵੀ ਉਹਨਾਂ ਨੂੰ ਕੋਈ ਨਿਤਨੇਮ ਸੇਵਾ ਸਿਮਰਨ ਨਹੀਂ, ਜਿੱਥੇ ਖੜੋਂਦੇ ਇਹੋ ਜਿਹੀ ਚੁਗਲੀ ਕਰਦੇ ਵੀ ਘਰਾਂ ਦੇ ਘਰ ਤਬਾਹ ਕਰ ਦਿੰਦੇ। ਮਹਾਰਾਜ ਸਾਹਿਬ ਕਹਿੰਦੇ ਸੱਪ ਵਰਗਾ ਹਿਰਦਾ ਹੀ ਉਹਨਾਂ ਦਾ, ਤੇ ਮੂੰਹ ਦੇ ਵਿੱਚ ਜ਼ਹਿਰ ਲਈ ਫਿਰਦੇ ਆ। ਮੈਂ ਕੋਲੋਂ ਨਹੀਂ, ਮਹਾਰਾਜ ਸਾਹਿਬ ਦਾ ਸ਼ਬਦ ਆ। ਮਹਾਰਾਜ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਕਹਿੰਦੇ ਜਿਵੇਂ ਸੱਪ ਫਿਰਦਾ ਨਾ ਤੇ ਜਿੱਥੇ ਵੀ ਜਾਂਦਾ ਏ ਉੱਥੇ ਜ਼ਹਿਰ ਉਗਲਦਾ। ਕਈਆਂ ਦਾ ਸੁਭਾਅ ਬਣ ਚੁੱਕਾ, ਜੇ 100 ਦੇ ਵਿੱਚੋਂ 70% ਮੈਂ ਵੀ ਵਿੱਚ ਹੀ ਹੋਵਾਂਗਾ ਜਿਨ੍ਹਾਂ ਨੇ ਜ਼ਹਿਰ ਹੀ ਉਗਲਣਾ ਸ਼ੁਰੂ ਕਰਤਾ। ਜਿੱਥੇ ਬਹਿੰਦੇ ਖੜੋਂਦੇ ਨਾਲੇ ਅਗਲੇ ਦਾ ਜਲ ਪਾਣੀ ਛਕ ਲਿਆ ਤੇ ਨਾਲੇ ਚੁਗਲੀ ਕਰ ਲਈ। ਤੇ ਮਹਾਰਾਜ ਸਾਹਿਬ ਦੀ ਬਾਣੀ ਬਾਤਾਂ ਪਾਉਂਦੀ, ਹੁੰਗਾਰਾ ਭਰਿਆ ਕਰੋ ਤਕੜੇ ਹੋ ਕੇ।
ਤੇ ਹੁੰਗਾਰਾ ਅੱਜ ਆਪਾਂ ਪੁੱਠੇ ਪਾਸੇ ਭਰ ਰਹੇ, ਆਖੋ ਸਤਨਾਮ। ਕਿਉਂਕਿ ਹੁਣੇ ਤੇ ਗਾਉਣ ਵਾਲੀ ਲੱਗੀ ਹੁੰਦੀ ਤੇ ਜਗ੍ਹਾ ਹੀ ਨਹੀਂ ਹੋਣੀ ਬਾਬਾ ਜੀ ਬਹਿਣ ਨੂੰ। ਤੇ ਕਮਾਲ ਦੀ ਗੱਲ ਇਹ ਹੈ ਵੀ ਮੈਂ ਹਰ ਵੀਡੀਓ 'ਚ ਬੋਲ ਦਿੰਨਾ ਵੀ 48 ਘੰਟੇ ਗ੍ਰੰਥੀ ਸਿੰਘ ਡਿਊਟੀ ਲਾਉਂਦੇ, 48 ਘੰਟੇ, ਤੇ ਵਿਚਾਰਿਆਂ ਨੂੰ ਭੋਗ ਤੇ ਤੀਜੇ ਦਿਨ ਜਾ ਕੇ ਤੇ 1000 ਰੁਪਈਆ ਵੀ ਨਹੀਂ ਹਿੱਸੇ ਆਉਂਦਾ। ਬੋਲੋ ਵਾਹਿਗੁਰੂ। ਤੇ ਇੱਕ ਬੰਦਾ ਘੰਟੇ 'ਚ ਗੰਦ ਗਾ ਕੇ ਤੁਹਾਡੇ ਕੋਲੋਂ 6 ਲੱਖ ਲੈ ਗਿਆ, ਵੇਲੋ ਕੋਈ ਬੋਲਿਆ ਹੀ ਨਹੀਂ, ਆਖੋ ਸਤਨਾਮ। ਨਾਲੇ ਭੰਗੜਾ ਵੀ ਪਵਾਇਆ, ਫੋਟੋਆਂ ਵੀ ਖਿਚਾਈਆਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ, ਕਿ ਨਾਮ ਦੀ ਵੇਲੇ ਅਸੀਂ ਸੌ ਜਾਂਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾਲੂ ਦਇਆ ਦ੍ਰਿਸ਼ਟੀ ਕਰਨ, ਮਿਹਰਾਂ ਦਾ ਮੀਂਹ ਪਾਉਣ, ਮੇਰੇ ਮਾਲਕ ਦੇ ਘਰੋਂ ਜੋ ਮੰਗੀਏ ਮਿਲਦਾ ਜੇ। ਇੱਕ ਕਿਤਾਬਾਂ 'ਚੋਂ ਕਥਾ ਹੁੰਦੀ, ਅਸੀਂ ਜੀਵਨ 'ਚ ਕੀਤੀ ਆ। ਭਾਈ ਰਾਜ ਸਿੰਘ ਦਾਸ ਦੇ ਨਾਲ ਬਹੁਤ ਪਿਆਰ, ਇਹਨਾਂ ਮੈਨੂੰ ਇਸ ਪਾਸੇ ਤੋਰਿਆ ਸੀ, ਆਖੋ ਸਤਨਾਮ। ਅਸੀਂ ਛੋਟੇ ਸੀ, ਵੱਡੇ ਭਰਾ ਸੀ, ਨਾਲ ਲੈ ਜਾਣਾ, ਕਹਿਣਾ ਕਵਿਤਾ। ਤੇ ਦਾਸ ਨੂੰ ਫਿਰ ਪੰਜਵੇਂ ਪਾਤਸ਼ਾਹ ਜਿਨ੍ਹਾਂ ਦੇ ਅਸਥਾਨਾਂ ਤੇ ਕਲਾ ਵਰਤੀ, ਵਰਲਡ ਦੇ ਵਿੱਚ ਇੱਕੋ ਨਗਰ ਹੈ ਜਿੱਥੇ 72 ਬ੍ਰਹਮ ਗਿਆਨੀ ਗੁਰਸਿੱਖ ਹੋਏ ਆ। 4 ਮੰਜੀਆਂ ਗੋਇੰਦਵਾਲ ਸਾਹਿਬ ਤੋਂ 22 ਮੰਜੀ ਪ੍ਰਚਾਰਕ ਸੀ, ਉਹਨਾਂ ਚੋਂ 4 ਡੱਲਾ ਸਾਹਿਬ ਨੂੰ ਮਿਲੀਆਂ ਤੇ 6 ਪਾਤਸ਼ਾਹੀਆਂ ਨੇ ਚਰਨ ਪਾਏ, ਆਖੋ ਸਤਨਾਮ ਸ੍ਰੀ। ਮੇਰੇ ਪਾਤਸ਼ਾਹ ਦੇ ਘਰ ਸੇਵਾ ਸਿਮਰਨ ਕੀਤਾ, ਸੰਗਤਾਂ ਦਾ ਪਿਆਰ ਕੀਤਾ ਤੇ ਅੱਜ ਵੇਖ ਲਓ ਤੁਹਾਡੇ ਸਾਹਮਣੇ ਆ। ਸੱਚ ਸਾਹਿਬਾ ਕਿਆ ਨਾਹੀ ਘਰ ਤੇਰਾ, ਸੱਚ ਸਾਹਿਬਾ ਕਿਆ ਨਾਹੀ ਘਰ ਤੇਰੇ, ਸੱਚੇ ਵਾਹ ਸੱਚ ਸਾਹਿਬਾ। ਇਹਨਾਂ ਦੋ ਪੰਕਤੀਆਂ ਨੂੰ ਤੁਹਾਡੇ ਸਾਹਮਣੇ ਸਿੱਧੇ ਸ਼ਬਦਾਂ 'ਚ ਰੱਖਣ ਕਰਕੇ ਇੱਕ ਦਾਸਤਾਨ ਸੁਣਾਉਣ ਲੱਗਾ ਏ। ਇਹ ਦੋ ਤਿੰਨ ਪੰਕਤੀਆਂ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਤੇ ਸਾਚੇ ਸਾਹਿਬਾ। ਇਹਦਾ ਇਤਿਹਾਸ ਦਾ ਪੱਖ ਹੁਣ ਸਾਹਮਣੇ ਰੱਖਾਂਗੇ, ਸਾਖੀ ਸੁਣ ਕੇ ਖੁਸ਼ ਰਹਿੰਦੇ। ਤੇ ਧੰਨ ਮੇਰੇ ਪਾਤਸ਼ਾਹ ਅੱਜ ਵੀ ਚੰਦੋਏ ਥੱਲੇ ਬੈਠੇ ਨੇ ਤੇ 1704 ਦੀ ਉਦੋਂ ਵੀ ਸਤਿਗੁਰੂ ਇਸੇ ਚੰਦੋਏ ਥੱਲੇ ਸਰੀਰ ਕਰਕੇ ਸੀ। ਤੇ ਇੱਕ ਗਰੀਬੜਾ ਜਿਹਾ ਮਹਾਰਾਜ ਦਾ ਕਵੀਸ਼ਰ ਕਵੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਜਿਹਦਾ ਨਾਮ ਸੀ ਹੰਸੂ।
ਤੇ ਉਹਨੂੰ ਕਵਿਤਾ ਗਾਉਣ ਦਾ ਸ਼ੌਂਕ ਸੀ, ਕਿਉਂਕਿ ਲੋਕੀ ਹੁਣ ਬੰਦਗੀ ਘੱਟ ਤੇ ਗੰਦਗੀ ਜ਼ਿਆਦਾ ਸੁਣਦੇ, ਆਖੋ ਵਾਹਿਗੁਰੂ। ਤਾਈਓ ਆਉਣ ਵਾਲੀ ਪੀੜ੍ਹੀ ਗਈ ਲੈ, ਬੱਚੇ ਪੜ੍ਹਾਈ ਖਾ ਗਈ, ਜਵਾਨੀ ਗੋਰੇ ਲੈ ਗਏ, ਜਿਹੜੇ ਰਹਿ ਗਏ ਨਸ਼ਾ ਖਾ ਗਿਆ, ਤੇ ਹਟਦੇ ਅਸੀਂ ਵੀ ਨਹੀਂ, ਆਖੋ ਸਤਨਾਮ। ਕਿਉਂਕਿ ਜਿੱਥੋਂ ਮਹਾਰਾਜ ਨੇ ਵਰਜਿਆ ਸੀ ਨਾ, ਉਹ ਕੰਮ ਜਿੱਦ ਕੇ ਕਰਨਾ। ਵਿਆਹ ਦੇ ਵਿੱਚ ਅਖੰਡ ਪਾਠ ਰਹਿ ਜੇ ਕੋਈ ਗੱਲ ਨਹੀਂ, ਸੁਖਮਨੀ ਸਾਹਿਬ ਵੀ ਰਹਿ ਜੇ ਕੋਈ ਗੱਲ ਨਹੀਂ, ਰਾਗੀ ਵੀ ਰਹਿ ਜਾਣ ਕੋਈ ਗੱਲ ਨਹੀਂ, ਲਾਵਾਂ ਵੀ ਰਹਿ ਜਾਣ ਕੋਈ ਗੱਲ ਨਹੀਂ, ਪਰ ਡਾਂਸਰ ਨਹੀਂ ਰਹਿਣੀ ਚਾਹੀਦੀ, ਆਖੋ ਸਤਨਾਮ। ਭਵਿੱਖ ਖਤਮ ਕੀਤਾ ਗਿਆ ਸਾਡਾ। ਜਦੋਂ ਬੱਚੇ ਉਲਟ ਗਏ, ਧੀਆਂ ਉਲਟ ਗਈਆਂ, ਤੇ ਫਿਰ ਮੰਜੀ ਤੇ ਬਹਿ ਕੇ ਰੋਂਦੇ ਆ। ਮੇਰੇ ਹਜ਼ੂਰ ਦੇ ਦਰਬਾਰ ਦੀ ਇੱਕ ਭਾਵਨਾ ਦੀ ਭਰੀ ਦਾਸਤਾਨ ਕਹਿ ਕੇ ਆਪ ਜੀ ਦੇ ਜੋੜੇ ਝਾੜਨੇ, ਔਰ ਇਹ ਉਹਨਾਂ ਦੀ ਹੈ ਤੇ ਸਾਡੀ ਵੀ ਹੈ। ਇਹਨਾਂ ਪੰਕਤੀਆਂ ਦਾ ਕੋਈ ਅਰਥ ਸੀ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਕਰਿਆ ਕਰੋ, ਸਿਮਰਨ ਪਾਠ ਕਰੋ, ਕਿਤੇ ਜਾਣ ਦੀ ਲੋੜ ਨਹੀਂ ਦੇਹਧਾਰੀ ਕੋਲੇ, ਕਿਸੇ ਤੋਂ ਧਾਗਾ ਤਵੀਤ ਲੈਣ ਦੀ ਲੋੜ ਨਹੀਂ ਪੈਣੀ। ਜਦੋਂ ਗੁਰੂ ਸਾਹਿਬ ਨੂੰ ਪਿਆਰ ਕਰੋਗੇ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਣਾ ਦੇਂਦੇ ਤੋਟ ਨਾ ਆਵਈ। ਉਹਦੇ ਕਵਿਤਾ ਗਾਉਂਦਾ ਸੀ ਜਿੱਦਾਂ ਇਹ ਸਿੰਘ ਗਾਉਂਦੇ ਆ, ਤੇ ਬੜਾ ਉਹਨੂੰ ਸ਼ੌਂਕ ਸੀ, ਪਰ ਗਰੀਬੀ ਸੀ ਘਰੇ। ਦੇਣੇ ਵਾਲੇ ਕਿਸੀ ਕੋ ਗਰੀਬੀ ਮਤ ਦੇਣਾ, ਦੇਣਾ ਗਰੀਬੀ ਮਗਰ ਬਦਨਸੀਬੀ ਮਤ ਦੇਣਾ। ਹੈ ਬੜੇ ਪਿਆਰ ਵਾਲੀ ਆਤਮਾ ਸੀ। ਤੇ ਉਹਨੂੰ ਕਿਸੇ ਸੱਜਣ ਨੇ, ਜਿੱਦਾਂ ਭਾਈ ਸਾਹਿਬ ਬੈਠੇ, ਉਹਨਾਂ ਕਵਿਤਾ ਸੁਣੀ ਤੇ ਕਹਿਣ ਲੱਗੇ, ਭਾਈ ਹੰਸੂ ਓਏ ਤੂੰ ਲੋਕਾਂ ਦੇ ਘਰਾਂ 'ਚ ਹੀ ਕਵਿਤਾ ਗਾਉਂਦਾ ਰਹਿਣਾ, ਵਿਆਹ ਸ਼ਾਦੀਆਂ ਤੇ ਫਿਰਦਾ ਰਹਿਣਾ, ਕਿਤੇ ਅਨੰਦਪੁਰ ਸਾਹਿਬ ਵੀ ਜਾਇਆ। ਗੱਜ ਕੇ ਆਖੋ ਸਤਨਾਮ ਸ੍ਰੀ। ਕਿਤੇ ਅਨੰਦਪੁਰ ਸਾਹਿਬ ਮਿਲਿਆ, ਕਹਿੰਦੇ ਉੱਥੇ ਕੌਣ ਹੈ? ਕਹਿੰਦੇ ਉੱਥੇ ਸ੍ਰਿਸ਼ਟੀ ਦਾ ਮਾਲਕ, ਜਗਮਗ ਨੂਰ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰਮਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸਜੇ ਦਰਸ਼ਨ ਕਰਿਓ, ਆਖੋ ਸਤਨਾਮ। ਇਹ ਸਰਵਣ ਭਗਤੀ ਕਰ ਰਹੇ ਆਪਾਂ ਸਾਰੇ। ਇੱਕ ਸਰਵਣ ਦਰਸ਼ਨ ਹੁੰਦੇ ਆ, ਇੱਕ ਚਿੱਤਰ ਦਰਸ਼ਨ ਹੁੰਦੇ ਆ, ਇੱਕ ਸੁਵਣ ਦਰਸ਼ਨ ਹੁੰਦੇ ਤੇ ਇੱਕ ਪ੍ਰਤੱਖ ਦਰਸ਼ਨ ਹੁੰਦੇ ਆ। ਉਦਾਂ ਹੁਣ ਸਾਰੇ ਮੱਥਾ ਟੇਕ ਕੇ ਬਹਿ ਗਏ ਗੁਰੂ ਗ੍ਰੰਥ ਸਾਹਿਬ ਨੂੰ। ਜੇ ਗੁਰੂ ਗ੍ਰੰਥ ਸਾਹਿਬ ਦੇ ਅਸਲੀ ਦਰਸ਼ਨ ਕਰਨੇ ਆ ਨਾ, ਤੇ ਆਪਣੀ ਜ਼ਿੰਦਗੀ 'ਚ ਇੱਕ ਸਹਿਜ ਪਾਠ ਕਰਿਓ, ਆਖੋ ਸਤਨਾਮ। ਹੁਣ ਕਹੋਗੇ ਬਾਬਾ ਜੀ ਆਉਂਦਾ ਨਹੀਂ, ਉਹਦਾ ਵੀ ਹੱਲ ਨਾਲ ਹੀ ਰੱਖਿਆ, ਆਖੋ ਸਤਨਾਮ। ਇਹ ਬਾਬਾ ਜੀ ਬਾਣੀ ਪੜ੍ਹਨੀ ਨਹੀਂ ਆਉਂਦੀ, ਤੇ ਫਿਰ ਮਹਾਰਾਜ ਕਹਿੰਦੇ ਪੈਸੇ ਹੈਗੇ ਆ, ਕਹਿੰਦੇ ਮਹਾਰਾਜ ਦੀ ਕਿਰਪਾ, ਦੋ ਬੱਚੇ ਕੈਨੇਡਾ ਇੰਗਲੈਂਡ ਸਭ ਕੁਝ। ਕਹਿੰਦੇ ਫਿਰ ਦੇ 10,000 ਰੁਪਈਆ ਗੁਰੂ ਕੇ ਗ੍ਰੰਥੀ ਨੂੰ।
ਉਹਦੀ ਜੇਬ 'ਚ ਪਾ, ਉਹਨੂੰ ਸੂਟ ਬਣਾ ਕੇ ਵਧੀਆ ਪੱਗ ਝੂਰੀਆ, ਉਹਨੂੰ ਕਹੋ ਬਾਬਾ ਜੀ ਮੇਰੇ ਘਰ ਸਹਿਜ ਪਾਠ ਰੱਖੋ ਤੇ ਮੈਨੂੰ ਰੋਜ਼ ਦਾ 1 ਘੰਟਾ ਬਾਣੀ ਸੁਣਾ ਦਿਆ ਕਰੋ। ਆਖੋ ਵਾਹਿਗੁਰੂ। ਮਰਿਆਂ ਤੋਂ ਬਾਅਦ ਲੋਕੀ ਅਖੰਡ ਪਾਠ ਕਰਾਉਂਦੇ, ਮੁੜ ਕੇ ਕਿਹੜਾ ਸੁਣਨਾ ਆਪਾਂ? ਆਖੋ ਸਤਨਾਮ। ਉਹ ਤੇ ਮਰਜ਼ਾਦਾ ਅਨੁਸਾਰ ਹੀ ਚੱਲਣਾ ਕੰਮ। ਮੁੜ ਕੇ ਫੋਟੋ ਅੱਗੇ ਰੱਖੀ ਹੁੰਦੀ, ਫੋਟੋ ਕਿਹੜਾ ਸੁਣਦੀ ਆ? ਸੁਣਨਾ ਤੇ ਹੋਣਾ ਜਿੱਦਾਂ ਤੁਸੀਂ ਬੈਠੇ ਜੇ ਚੌਂਕੜਾ ਮਾਰ ਕੇ, ਮਹਾਰਾਜ ਸਾਹਿਬ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ। ਆਹ ਸਭ ਤੋਂ ਵੱਡੀ ਜਗ੍ਹਾ ਵਾ। ਇਸ ਵੇਲੇ ਕੋਈ ਹਸਪਤਾਲ ਬੈਠਾ, ਕੋਈ ਕਚਹਿਰੀ, ਕੋਈ ਥਾਣੇ, ਕਿਤੇ ਮਰਗ ਹੋਈ ਹੈ, ਕਿਸੇ ਦਾ ਐਕਸੀਡੈਂਟ, ਦੁਨੀਆ ਕਿੰਨੀ ਦੁਖੀ, ਤੇ ਆਪਾਂ ਕਿੱਥੇ ਬੈਠੇ ਆਂ? ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ, ਜਿਸ ਪਾਸ ਬੈਠਿਆ ਸਭਨਾਂ ਦਾ। ਉਹਨੂੰ ਕਹਿਣ ਲੱਗੇ, ਕਹਿੰਦੇ ਸੱਜਣਾ ਗਲੀਆਂ 'ਚ ਫਿਰਦਾ ਰਹਿਣਾ, ਅਸੀਂ ਉਹ ਦਿਨ ਵੇਖੇ ਆ। ਭਾਈ ਸਾਹਿਬ ਨੂੰ ਪਤਾ, ਆਪਾਂ ਸੰਗੀ ਦਾ ਨਹੀਂ, ਬਾਪੂ ਨੂੰ ਕਹਿਣਾ ਸਾਈਕਲ ਲੈ ਦੇ ਨਵਾਂ, ਉਹਨੇ ਕਹਿਣਾ ਕਿੱਥੋਂ ਲੈ ਦਈਏ। ਤੇ ਅੱਜ ਮਹਾਰਾਜ ਜਹਾਜ਼ਾਂ ਦੇ ਝੂਟੇ 3-4 ਵਾਰੀ ਜਾਂ ਪੰਜਵੀਂ ਵਾਰੀ ਫੇਰ ਜਾਣਾ। ਆਖੋ ਸਤਨਾਮ। ਤੇ ਮਹਾਰਾਜ ਦੇ ਇਹ ਭਰੋਸਾ ਰੱਖਿਓ, ਕੱਲੀ ਮੈਂ ਤੁਹਾਨੂੰ ਸੁਣਾਉਣ ਨਹੀਂ ਆਇਆ, ਤੁਹਾਡੇ ਨਾਲ ਪਿਆਰ ਕਰਨਾ ਹੈ ਵੀ ਇਹ ਜਿਹੜੀ ਜੋਤ ਬੈਠੀ ਚੰਦੋਏ ਥੱਲੇ, ਇਹਨੂੰ ਮਿਲ ਕੇ ਤੇ ਵੇਖੋ, ਇਹਦੇ ਨਾਲ ਵਰਤ ਕੇ ਤੇ ਵੇਖੋ। ਅਸੀਂ ਤੇ ਛੱਡੀ ਜਾਂਦੇ ਹਾਂ। ਹੁਣ ਜੇ ਮੰਨ ਲਾ ਪਿਓ ਕਵੇ ਪੁੱਤ ਮੇਰੇ ਗਲ ਨੂੰ ਲੱਗ, ਤੇ ਮੈਂ ਕਹਾਂ 500 ਰੁਪਈਆ ਲੈ ਲਾ, ਉਹ ਆਖੂਗਾ ਪੁੱਤ ਤੈਨੂੰ ਮੈਂ ਪਾਲਿਆ ਪੜ੍ਹਾਇਆ ਵਾ, ਇਹ ਪੈਸੇ ਮੈਂਓ ਹੀ ਦਿੰਦਾ ਰਿਹਾ, ਮੈਨੂੰ ਪੈਸੇ ਨਹੀਂ, ਮੈਨੂੰ ਤੇਰਾ ਪਿਆਰ ਚਾਹੀਦਾ। ਅੱਜ ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਆ, ਆਓ ਸਿੱਖ ਸਤਿਗੁਰ ਕੇ, ਤੇ ਆ ਕੇ ਰਮਾਲਾ ਚੜਾ ਕੇ ਅਰਦਾਸ ਕਰਾ ਕੇ ਸੁੱਖਣਾ ਸੁੱਖ ਕੇ ਭੱਜੋ ਨਾ, ਅਗਲੀ ਪੰਕਤੀ ਪੂਰੀ ਕਰੋ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾ ਆਹਾ ਵਾਹ ਵਾਹ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਵਾਹ ਵਾਹ। ਆਹਾ। ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ।
ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਗਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।